ਮੰਡੀ ਅਰਨੀਵਾਲਾ ਪੁਲਿਸ ਨੇ ਬੀਤੇ ਦਿਨੀ ਪਿੰਡ ਢਿੱਪਾਂਵਾਲੀ ਨੇੜੇ ਹੋਈ ਲੁੱਟ-ਖੋਹ ਦੀ ਵਾਰਦਾਤ ਨੂੰ ਸੁਲਝਾ ਲੈਣ ਦਾ ਦਾਅਵਾ ਕੀਤਾ ਹੈ। ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਜਲਾਲਾਬਾਦ ਅਸ਼ਰੂ ਰਾਮ ਸ਼ਰਮਾ ਨੇ ਦੱਸਿਆ ਕਿ ਬੀਤੇ ਦਿਨੀ ਪੁਲਿਸ ਨੂੰ ਅਸ਼ੋਕ ਕੁਮਾਰ ਪੁੱਤਰ ਗਹਿਣਾ ਵਾਸੀ ਕੁਹਾੜਿਆਂ ਵਾਲੀ ਨੇ ਬਿਆਨ ਦਰਜ ਕਰਵਾਏ ਸਨ ਕਿ ਉਹ ਪੰਨੀ ਵਾਲਾ ਫੱਤਾ ਤੋਂ ਆਪਣੀ ਬਰਤਨ ਵਾਲੀ ਦੁਕਾਨ ਬੰਦ ਕਰਕੇ ਵਾਪਸ ਆ ਰਿਹਾ ਸੀ ਤਾਂ ਪਿੰਡ ਢਿੱਪਾਂ ਵਾਲੀ ਨੇੜੇ ਨਹਿਰ ਦੇ ਕੋਲ ਪੁੱਜਾ ਤਾਂ ਕੁਝ ਲੋਕਾਂ ਨੇ ਕਾਪਾ ਮਾਰ ਕੇ ਉਸ ਦੀ ਲੁੱਟ ਖੋਹ ਕਰ ਲਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰ ਲਿਆ ਸੀ ਅਤੇ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੁਸਤੈਦੀ ਦੇ ਨਾਲ ਕਾਰਵਾਈ ਕਰਦੇ ਹੋਏ ਇਸ ਮਾਮਲੇ ਵਿੱਚ 4 ਆਰੋਪੀਆਂ ਨੂੰ ਕਾਬੂ ਕੀਤਾ ਹੈ। ਪੁਲਿਸ ਵੱਲੋਂ ਇਸ ਮਾਮਲੇ ਵਿੱਚ ਆਰੋਪੀਆਂ ਪਾਸੋਂ ਮੋਟਰਸਾਈਕਲ, ਕਾਪਾ ਅਤੇ ਕਿਰਪਾਨ ਵੀ ਬਰਾਮਦ ਕੀਤੀ ਗਈ ਹੈ।
ਲੁੱਟਾਂ ਖੋਹਾਂ ਕਰਨ ਵਾਲੇ ਗਰੋਹਾਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਅੱਜ ਅਰਨੀਵਾਲਾ ਥਾਣਾ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਐਸਐਚਓ ਅਰਨੀਵਾਲਾ ਸ਼੍ਰੀ ਤਰਸੇਮ ਚੰਦ ਸ਼ਰਮਾ ਹੋਰਾਂ ਵੱਲੋਂ ਨਾਕਾ ਲਗਾਇਆ ਸੀ ਟਿੱਪਾਂ ਵਾਲੀ ਪੁਲ ਦੇ ਉੱਤੇ। ਮੁਖਬਰੀ ਹੋਈ ਕਿ ਆਕਾਸ਼ਦੀਪ ਉਰਫ ਲੱਡੂ ਪੁੱਤਰ ਗੁਰਦੇਵ ਸਿੰਘ, ਅਮਨਦੀਪ ਸਿੰਘ ਉਰਫ ਅਮਨੀ ਪੁੱਤਰ ਜੋਗਿੰਦਰ ਸਿੰਘ ਅਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਖੁਸ਼ਪ੍ਰੀਤ ਸਿੰਘ ਉਰਫ ਜੋਬਨ ਪੁੱਤਰ ਮਨਜੀਤ ਸਿੰਘ ਵਾਸੀ ਅਰਨੀਵਾਲਾ ਸ਼ੇਖ ਸੁਭਾਨ, ਇਹਨਾਂ ਨੇ ਮਿਤੀ 1/5/2024 ਨੂੰ ਅਸ਼ੋਕ ਕੁਮਾਰ ਪੁੱਤਰ ਗਹਿਣਾ ਰਾਮ ਵਾਸੀ ਕੁਹਾੜਿਆਂ ਵਾਲੀ ਕੋਲੋਂ ਸ਼ਾਮ ਨੂੰ 8:30 ਵਜੇ ਜਦੋਂ ਇਹ ਆਪਣੀ ਦੁਕਾਨ ਪੰਨੀ ਵਾਲਾ ਫੱਤਾ ਨੂੰ ਬੰਦ ਕਰਕੇ ਆਪਣੇ ਪਿੰਡ ਕੁਹਾੜਿਆਂ ਵਾਲੀ ਆ ਰਹੇ ਸੀ ਤਾਂ ਇਹਨਾਂ ਨੇ ਕਾਪਾ ਅਤੇ ਇੱਕ ਕਿਰਪਾਨ ਦਿਖਾ ਕੇ ਮੋਟਰਸਾਈਕਲ ਪਲਟੀਨਾ, ਜਿਹਦਾ ਨੰਬਰ PB 22Q 8163 ਹੈ, ਰੰਗ ਕਾਲਾ, ਇੱਕ ਪਰਸ ਜਿਹਦੇ ਵਿੱਚ 15,000 ਰੁਪਏ ਸੀ ਅਤੇ ਇੱਕ MI ਦਾ ਮੋਬਾਈਲ ਇਹ ਤੋਂ ਖੋਹ ਲਿਆ। ਮੁਖਬਰੀ ਹੋਣ ਤੇ ਨਾਕਾ ਲੱਗਣ ਤੇ ASI Ravi Kumar ਨੇ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ, ਜਿਹੜਾ ਚੋਰੀ ਦਾ ਮੋਟਰਸਾਈਕਲ, MI mobile ਤੇ ਕਾਪਾ ਤੇ ਕਿਰਪਾਨ ਬਰਾਮਦ ਕਰ ਲਏ ਨੇ ਤੇ ਇਹਨਾਂ ਨੂੰ ਚਾਰਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਹੈ। ਪੰਜਵਾਂ ਮੁਜਰਮ ਹਜੇ ਭਗੌੜਾ ਹੈ ਤੇ ਜਿਹੜੀ ਪੈਸਿਆਂ ਦੀ ਰਿਕਵਰੀ ਉਸ ਤੋਂ ਕੀਤੀ ਜਾਏਗੀ, ਕਿਉਂਕਿ ਪੈਸੇ ਸਾਰੇ ਉਸ ਪਾਸ ਹਨ ਤੇ ਅੱਜ ਇਹਨਾਂ ਦੀ ਅਰੈਸਟ ਪਾ ਲਈ ਗਈ ਹੈ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਮਾਮਲਾ ਕਿਸੇ ਤਰ੍ਹਾਂ ਦਾ ਕੋਈ ਦਰਜ ਹੈ ਜੀ?
ਨਹੀਂ, ਇਹਨਾਂ ਦੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਰ ਇਹਨਾਂ ਦੀ ਕੋਈ ਸ਼ਮੂਲੀਅਤ ਹੋਰ ਕਿਸੇ ਵਾਰਦਾਤ ਦੇ ਵਿੱਚ ਹੋਈ ਤਾਂ ਇਹਨਾਂ ਨੂੰ ਉਸ ਮੁਕੱਦਮੇ ਵਿੱਚ ਵੀ ਨਾਮਜ਼ਦ ਕੀਤਾ ਜਾਵੇ।
ਸਰ, ਇਹ ਪਤਾ ਚੱਲਿਆ ਜੀ ਇਹਨਾਂ ਮੁਜਰਮਾਂ ਵਿੱਚ ਜਿਹੜੇ ਹੈਗੇ ਆ ਕੋਈ ਨਾਬਾਲਗ ਵੀ ਬੱਚੇ ਹੈਗੇ ਆ ਜੀ?
ਹਾਂ, ਦੋ ਬੱਚੇ ਨਾਬਾਲਗ ਨੇ ਤੇ ਇਹਨਾਂ ਦੀ 14-15 ਸਾਲ ਉਮਰ ਹੈ।
ਜੀ। ਜੀ।
ਅਰਸ਼ਦੀਪ ਹੈ, ਉਹ 14 ਕੁ ਸਾਲ ਦਾ ਹੈ। ਜਿਹੜਾ ਖੁਸ਼ਪ੍ਰੀਤ ਹੈ, ਉਹਦੀ ਛੋਟੀ ਉਮਰ ਹੈ।
ਸਰ, ਇਹਨਾਂ ਕੋਲ ਕੋਈ ਵੈਪਨ ਵੀ ਬਰਾਮਦ ਹੋਏ ਨੇ?
ਵੈਪਨ ਇਹਨਾਂ ਤੋਂ ਇੱਕ ਕਾਪਾ ਤੇ ਕਿਰਪਾਨ ਹੀ ਬਰਾਮਦ ਹੋਏ ਨੇ, ਜਿਹੜੇ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਸੀ।
ਸਰ, ਇਹ ਜਿਹੜੇ ਘਟਨਾ ਵਾਪਰੀ ਹੈ ਟਿੱਪਾਂ ਵਾਲੀ, ਉੱਥੇ ਪਹਿਲਾਂ ਨਾਕਾ ਲੱਗਿਆ ਹੁੰਦਾ ਸੀ ਆ, ਇਹ ਨਾਕਾ ਨਾ ਹੋਣ ਕਰਕੇ ਵਜ੍ਹਾ ਕਰਕੇ ਵੀ ਇਹ ਕੁਛ ਮੰਨ ਲਓ ਵਾਰਦਾਤ ਕੀਤਾ ਗਿਆ?
ਕਈ ਵਾਰੀ ਫੋਰਸ ਦੀ ਮੂਵਮੈਂਟ ਇੱਧਰ ਉੱਧਰ ਹੋ ਜਾਂਦੀ ਹੈ ਤੇ ਨਾਕਾ ਕਈ ਵਾਰ ਸ਼ਿਫਟ ਹੋ ਜਾਂਦਾ ਹੈ, ਤੇ ਇਸ ਕਰਕੇ ਕਈ ਵਾਰੀ ਇੱਦਾਂ ਚਾਂਸ ਹੋ ਸਕਦੇ ਨੇ।
ਆਗਾਮੀ ਚੋਣਾਂ ਆ ਰਹੀਆਂ ਜੀ ਲੋਕ ਸਭਾ ਦਾ, ਤੇ ਉਹਨਾਂ ਵਾਸਤੇ ਕਿਹੋ ਜਿਹੇ ਪ੍ਰਬੰਧ ਕੀਤੇ ਜਾ ਰਹੇ ਆ ਜੀ ਆਪਣੇ ਡਿਵੀਜ਼ਨ ਵਿੱਚ?
ਆਗਾਮੀ ਚੋਣਾਂ ਦੇ ਵਿੱਚ ਅਸੀਂ ਪੂਰਾ ਜਿਸ ਤਰ੍ਹਾਂ ਗਾਈਡਲਾਈਨ ਆ ਰਹੀਆਂ ਨੇ ਇਲੈਕਸ਼ਨ ਕਮਿਸ਼ਨ ਵੱਲੋਂ, ਉਸੇ ਤਰ੍ਹਾਂ ਅਸੀਂ ਪੂਰਾ ਕਾਰਵਾਈ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਵੈਪਨ ਜਮ੍ਹਾਂ ਕਰਾਉਣੇ, ਸਾਰੇ ਵੈਪਨ ਜਮ੍ਹਾਂ ਕਰਾਏ ਜਾ ਰਹੇ ਨੇ, ਕਿਉਂਕਿ ਕਿਸੇ ਨੂੰ ਵੀ ਵੈਪਨ, ਲਾਇਸੈਂਸੀ ਵੈਪਨ ਘਰ ਰੱਖਣ ਦੀ ਇਜਾਜ਼ਤ ਨਹੀਂ ਹੈ। ਤੇ ਜਿਹੜੇ ਕ੍ਰਿਮੀਨਲ ਬੰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੇ 110 ਦੇ ਕਲੰਦਰ ਬਣਾਏ ਜਾ ਰਹੇ ਨੇ, ਪ੍ਰੀਵੈਂਟਿਵ ਐਕਸ਼ਨ ਕੀਤੇ ਜਾ ਰਹੇ ਨੇ ਤੇ ਵੱਧ ਤੋਂ ਵੱਧ ਇਲੈਕਸ਼ਨ ਨੂੰ ਆਪਣਾ ਸ਼ਾਂਤੀਪੂਰਵਕ ਨੇਪਰੇ ਚਾੜ੍ਹਨ ਲਈ ਯਤਨ ਕੀਤੇ ਜਾ ਰਹੇ ਨੇ।
ਕਿਸੇ ਤਰ੍ਹਾਂ ਦੀ ਕੋਈ ਟੀਮ ਵਗੈਰਾ ਵੀ ਆਈ ਹੈ ਪੈਰਾਮਿਲਟਰੀ ਦੀ, ਵੀ ਆਪ ਟੀਮਾਂ ਪਹੁੰਚ ਗਈਆਂ ਆਪਣੇ ਕੋਲ?
ਨਹੀਂ, ਹਜੇ ਪੈਰਾਮਿਲਟਰੀ ਫੋਰਸਸ ਨਹੀਂ ਆਈ ਹੈਗੀ, ਕਿਉਂਕਿ ਕਈ ਫੇਜ਼ ਦੇ ਵਿੱਚ ਇਹ ਇਲੈਕਸ਼ਨ ਹੋ ਰਹੀ ਹੈ ਆਪਣੇ ਦੇਸ਼ ਦੇ ਵਿੱਚ। ਜਦੋਂ ਆਪਣੀ ਵਾਰੀ ਆਏਗੀ, ਉਦੋਂ ਨੇੜੇ ਜਿਹੇ ਆਪਾਂ ਨੂੰ ਪੈਰਾਮਿਲਟਰੀ ਫੋਰਸ ਮਿਲੇਗੀ ਤੇ ਉਸ ਹਿਸਾਬ ਨਾਲ ਇਹ ਇਲੈਕਸ਼ਨ ਕਰਵਾਤੀ ਜਾਏਗੀ।